ਸਾਊਥ ਦੇ ਵਿੱਚ ਚੱਲ ਰਹੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ। ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹਦੀ ਬਸ ਐਂ ਭੁੱਕਣੀ ਹੈ ਥੋੜ੍ਹੀ ਜਿਹੀ, ਜਾਂ ਤਾਂ ਜਾਂ ਇਹ 'ਚ ਜਿਹੜਾ ਚਮਚਾ ਦਿੱਤਾ ਉਹਦੇ ਨਾਲ, ਇਹ ਰੱਤੀ ਭਰ ਦੀ ਡੋਜ਼ ਹੈ ਜੀ।
ਹਾਂਜੀ।
ਔਰ ਇੰਨੀ ਕੁ ਜੇ ਬੰਦਾ ਲੈਂਦਾ ਰਹੇ ਨਾ ਜੀ, ਐ ਐ ਬਸ ਐਂ ਚੱਕਣਾ ਮੂੰਹ 'ਚ ਪਾ ਕੇ, ਹਾਂ, ਸੌਂਫ ਜੀਰਾ ਅਜਵਾਇਣ ਤਾਂ ਹੈਗਾ ਹੀ ਆ ਪਾਊਡਰ, ਉਹ ਉਹ ਤਾਂ ਪਾਉਣਾ ਹੀ ਪਾਉਣਾ, ਇੰਨਾ ਕੁ ਇਹ ਪਾ ਲਓ ਮੂੰਹ 'ਚ, ਤੁਸੀਂ ਰਿਜ਼ਲਟ ਦੇਖੋ ਜੀ, ਚੰਦ ਦਿਨਾਂ ਦੇ ਵਿੱਚ ਪੇਟ ਮਲਾਈ ਵਰਗਾ ਹੋ ਜਾਂਦਾ, ਸਾਫ਼ ਹੋਣ ਲੱਗ ਜਾਂਦਾ ਤੇ ਨਾਲ ਬ੍ਰੇਨ ਰਿਲੈਕਸ ਹੋਣ ਲੱਗ ਜਾਂਦਾ।
ਡੇਲੀ। ਹਾਂਜੀ ਹਾਂਜੀ। ਹੂੰ। ਓਕੇ।
ਇਹਦਾ ਕੰਮ ਕੀ ਹੈ ਹਿੰਗ ਦਾ, ਕਿ ਇਹਨੇ ਸਾਡੇ ਇੱਕ ਇੱਕ ਜੋੜ ਦੇ ਉੱਤੋਂ ਸੂਜਨ ਘਟਾ ਦੇਣੀ ਆ, ਇਨਫੈਕਸ਼ਨ ਖਤਮ ਕਰ ਦੇਣੀ ਆ।
ਹੂੰ।
ਔਰ ਇਹਦੇ ਨਾਲ ਨਾਲ ਤੁਸੀਂ ਜਦੋਂ ਜੀਰਾ ਅਜਵਾਇਣ ਸੌਂਫ ਲੈਂਦੇ ਹੋ ਤਾਂ ਗੈਸ ਵੀ ਠੀਕ ਹੁੰਦੀ ਹੈ, ਗਰਮੀ ਵੀ ਠੀਕ ਹੋ ਜਾਂਦੀ ਹੈ ਜੀ।
ਓਕੇ, ਤਾਂ ਮੈਂ ਤਾਂ ਸਟਾਰਟ ਕਰੂੰਗੀ ਫਿਰ, ਮੈਨੂੰ ਵੈਸੇ ਵੀ ਇਹਦੀ ਖੁਸ਼ਬੂ ਬਹੁਤ ਅੱਛੀ ਲੱਗਦੀ ਹਿੰਗ ਦੀ।
ਮਾਈਗ੍ਰੇਨ ਹੈ ਹੀ ਅੱਛੀ ਚੀਜ਼ ਹੈ ਜੀ ਇਹ।
ਹਾਂਜੀ ਹਾਂਜੀ।
ਇਹ ਸਭ ਤੋਂ ਵਧੀਆ ਹੈਲਥ ਬੈਨੀਫਿਟ ਇਹਦੇ ਇੰਨੇ ਨੇ ਨਾ ਜੀ, ਅਸੀਂ ਦੱਸ ਵੀ ਨਹੀਂ ਸਕਦੇ, ਪਰ ਮੈਂ ਤੁਹਾਨੂੰ ਇੱਕ ਵਾਰ ਇਹਦੇ ਤੇ ਡੱਬੇ ਤੇ ਲਿਖੇ ਹੋਏ ਨੇ ਦਿਖਾ ਦਿੰਦਾ।
ਹੂੰ।
ਤੇ ਇਹ ਜਿਹੜੀ ਚੀਜ਼ ਹੈ, ਇਹ ਹੈਗਾ ਦੇਖੋ ਐਸਿਡਿਟੀ ਵਾਸਤੇ ਤਾਂ ਸਭ ਤੋਂ ਪਹਿਲਾਂ ਲਿਖਿਆ ਜੀ ਇਹਨੂੰ, ਐਂਟੀ ਇਨਫਲਾਮੇਟਰੀ ਸੂਜਨ ਵਾਸਤੇ।
ਓਕੇ।
ਮਤਲਬ ਇਹ ਸਭ ਤੋਂ ਮਤਲਬ ਉੱਤਮ ਯੋਗ ਹੈ ਜੀ।
ਸੂਜ਼ਨ ਵਾਸਤੇ।
ਜਿਹੜੇ ਲੋਕ ਸਦਾ ਨਿਰੋਗ ਰਹਿਣਾ ਚਾਹੁੰਦੇ ਆ ਤਾਂ ਇਹ ਜਿਹੜੀ ਹਿੰਗ ਹੈ, ਜਿਹਨੂੰ ਅਸੀਂ ਬਦਾਨੀ ਹਿੰਗ ਕਹਿੰਦੇ ਆ, ਇਹ ਵਾਲੀ ਹਿੰਗ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ।
ਓਕੇ। ਹਾਂਜੀ।
ਸਾਡੇ ਹਰ ਆਊਟਲੈਟ ਤੇ ਪਈ ਹੈ ਔਰ ਹਲੇ ਪੰਜਾਬ ਦੇ ਵਿੱਚ ਮੈਡੀਕਲ ਸਟੋਰਾਂ ਤੇ ਨਹੀਂ ਭੇਜ ਪਾਏ ਅਸੀਂ, ਕਿਉਂਕਿ ਇਹਦੀ ਪ੍ਰੋਡਕਸ਼ਨ ਨਹੀਂ ਇੰਨੀ ਹੁੰਦੀ।
ਅੱਛਾ ਜੀ।
ਇਹ ਜਿੰਨਾ ਬਣਦਾ ਉਨਾ ਹੀ ਸਾਊਥ 'ਚ ਚਲਿਆ ਜਾਂਦਾ ਜੀ, ਉਧਰ ਏਰੀਏ 'ਚ, ਕੇਰਲਾ ਸਾਈਡ।
ਓਕੇ।
ਇਹ ਉੱਥੇ ਹਿੰਗ ਦਾ ਵੈਸੇ ਉਹ ਕਿੰਗ ਨੇ ਹਿੰਗ ਦੇ, ਪਰ ਅਸੀਂ ਉਹਨਾਂ ਕੋਲੇ ਵੀ ਇਹਨੂੰ ਸਟੈਬਲਿਸ਼ ਕਰਾਤਾ ਕਿ ਇਹ ਉਹਨਾਂ ਨੂੰ ਲੱਗਿਆ ਵੀ ਸਾਡੇ ਵਾਲੀ ਕੁਆਲਿਟੀ ਤੋਂ ਵੀ ਉੱਪਰ ਕੁਆਲਿਟੀ ਹੈ।
ਹੂੰ। ਕਰਤਾ, ਚਲੋ ਫਿਰ ਤਾਂ ਤੁਹਾਨੂੰ ਅ, ਵਧਾਈ, ਹੋਰ ਵੀ ਵਧਾਈ ਹੈ ਨਾ।
ਹਾਂ ਹਾਂ, ਸਾਊਥ ਦੇ ਵਿੱਚ ਚੱਲ ਰਹੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ। ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹਦੀ ਬਸ ਐਂ ਭੁੱਕਣੀ ਹੈ ਥੋੜ੍ਹੀ ਜਿਹੀ, ਜਾਂ ਤਾਂ ਜਾਂ ਇਹ 'ਚ ਜਿਹੜਾ ਚਮਚਾ ਦਿੱਤਾ ਉਹਦੇ ਨਾਲ, ਇਹ ਰੱਤੀ ਭਰ ਦੀ ਡੋਜ਼ ਹੈ ਜੀ।
ਹਾਂਜੀ।
ਔਰ ਇੰਨੀ ਕੁ ਜੇ ਬੰਦਾ ਲੈਂਦਾ ਰਹੇ ਨਾ ਜੀ, ਐ ਐ ਬਸ ਐਂ ਚੱਕਣਾ ਮੂੰਹ 'ਚ ਪਾ ਕੇ, ਹਾਂ, ਸੌਂਫ ਜੀਰਾ ਅਜਵਾਇਣ ਤਾਂ ਹੈਗਾ ਹੀ ਆ ਪਾਊਡਰ, ਉਹ ਉਹ ਤਾਂ ਪਾਉਣਾ ਹੀ ਪਾਉਣਾ, ਇੰਨਾ ਕੁ ਇਹ ਪਾ ਲਓ ਮੂੰਹ 'ਚ, ਤੁਸੀਂ ਰਿਜ਼ਲਟ ਦੇਖੋ ਜੀ, ਚੰਦ ਦਿਨਾਂ ਦੇ ਵਿੱਚ ਪੇਟ ਮਲਾਈ ਵਰਗਾ ਹੋ ਜਾਂਦਾ, ਸਾਫ਼ ਹੋਣ ਲੱਗ ਜਾਂਦਾ ਤੇ ਨਾਲ ਬ੍ਰੇਨ ਰਿਲੈਕਸ ਹੋਣ ਲੱਗ ਜਾਂਦਾ।
ਡੇਲੀ। ਹਾਂਜੀ ਹਾਂਜੀ। ਹੂੰ। ਓਕੇ।
ਇਹਦਾ ਕੰਮ ਕੀ ਹੈ ਹਿੰਗ ਦਾ, ਕਿ ਇਹਨੇ ਸਾਡੇ ਇੱਕ ਇੱਕ ਜੋੜ ਦੇ ਉੱਤੋਂ ਸੂਜਨ ਘਟਾ ਦੇਣੀ ਆ, ਇਨਫੈਕਸ਼ਨ ਖਤਮ ਕਰ ਦੇਣੀ ਆ।
ਹੂੰ।
ਔਰ ਇਹਦੇ ਨਾਲ ਨਾਲ ਤੁਸੀਂ ਜਦੋਂ ਜੀਰਾ ਅਜਵਾਇਣ ਸੌਂਫ ਲੈਂਦੇ ਹੋ ਤਾਂ ਗੈਸ ਵੀ ਠੀਕ ਹੁੰਦੀ ਹੈ, ਗਰਮੀ ਵੀ ਠੀਕ ਹੋ ਜਾਂਦੀ ਹੈ ਜੀ।
ਓਕੇ, ਤਾਂ ਮੈਂ ਤਾਂ ਸਟਾਰਟ ਕਰੂੰਗੀ ਫਿਰ, ਮੈਨੂੰ ਵੈਸੇ ਵੀ ਇਹਦੀ ਖੁਸ਼ਬੂ ਬਹੁਤ ਅੱਛੀ ਲੱਗਦੀ ਹਿੰਗ ਦੀ।
ਮਾਈਗ੍ਰੇਨ ਹੈ ਹੀ ਅੱਛੀ ਚੀਜ਼ ਹੈ ਜੀ ਇਹ।
ਹਾਂਜੀ ਹਾਂਜੀ।
ਇਹ ਸਭ ਤੋਂ ਵਧੀਆ ਹੈਲਥ ਬੈਨੀਫਿਟ ਇਹਦੇ ਇੰਨੇ ਨੇ ਨਾ ਜੀ, ਅਸੀਂ ਦੱਸ ਵੀ ਨਹੀਂ ਸਕਦੇ, ਪਰ ਮੈਂ ਤੁਹਾਨੂੰ ਇੱਕ ਵਾਰ ਇਹਦੇ ਤੇ ਡੱਬੇ ਤੇ ਲਿਖੇ ਹੋਏ ਨੇ ਦਿਖਾ ਦਿੰਦਾ।
ਹੂੰ।
ਤੇ ਇਹ ਜਿਹੜੀ ਚੀਜ਼ ਹੈ, ਇਹ ਹੈਗਾ ਦੇਖੋ ਐਸਿਡਿਟੀ ਵਾਸਤੇ ਤਾਂ ਸਭ ਤੋਂ ਪਹਿਲਾਂ ਲਿਖਿਆ ਜੀ ਇਹਨੂੰ, ਐਂਟੀ ਇਨਫਲਾਮੇਟਰੀ ਸੂਜਨ ਵਾਸਤੇ।
ਓਕੇ।
ਮਤਲਬ ਇਹ ਸਭ ਤੋਂ ਮਤਲਬ ਉੱਤਮ ਯੋਗ ਹੈ ਜੀ।
ਸੂਜ਼ਨ ਵਾਸਤੇ।
ਜਿਹੜੇ ਲੋਕ ਸਦਾ ਨਿਰੋਗ ਰਹਿਣਾ ਚਾਹੁੰਦੇ ਆ ਤਾਂ ਇਹ ਜਿਹੜੀ ਹਿੰਗ ਹੈ, ਜਿਹਨੂੰ ਅਸੀਂ ਬਦਾਨੀ ਹਿੰਗ ਕਹਿੰਦੇ ਆ, ਇਹ ਵਾਲੀ ਹਿੰਗ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ।
ਓਕੇ। ਹਾਂਜੀ।
ਸਾਡੇ ਹਰ ਆਊਟਲੈਟ ਤੇ ਪਈ ਹੈ ਔਰ ਹਲੇ ਪੰਜਾਬ ਦੇ ਵਿੱਚ ਮੈਡੀਕਲ ਸਟੋਰਾਂ ਤੇ ਨਹੀਂ ਭੇਜ ਪਾਏ ਅਸੀਂ, ਕਿਉਂਕਿ ਇਹਦੀ ਪ੍ਰੋਡਕਸ਼ਨ ਨਹੀਂ ਇੰਨੀ ਹੁੰਦੀ।
ਅੱਛਾ ਜੀ।
ਇਹ ਜਿੰਨਾ ਬਣਦਾ ਉਨਾ ਹੀ ਸਾਊਥ 'ਚ ਚਲਿਆ ਜਾਂਦਾ ਜੀ, ਉਧਰ ਏਰੀਏ 'ਚ, ਕੇਰਲਾ ਸਾਈਡ।
ਓਕੇ।
ਇਹ ਉੱਥੇ ਹਿੰਗ ਦਾ ਵੈਸੇ ਉਹ ਕਿੰਗ ਨੇ ਹਿੰਗ ਦੇ, ਪਰ ਅਸੀਂ ਉਹਨਾਂ ਕੋਲੇ ਵੀ ਇਹਨੂੰ ਸਟੈਬਲਿਸ਼ ਕਰਾਤਾ ਕਿ ਇਹ ਉਹਨਾਂ ਨੂੰ ਲੱਗਿਆ ਵੀ ਸਾਡੇ ਵਾਲੀ ਕੁਆਲਿਟੀ ਤੋਂ ਵੀ ਉੱਪਰ ਕੁਆਲਿਟੀ ਹੈ।
ਹੂੰ। ਕਰਤਾ, ਚਲੋ ਫਿਰ ਤਾਂ ਤੁਹਾਨੂੰ ਅ, ਵਧਾਈ, ਹੋਰ ਵੀ ਵਧਾਈ ਹੈ ਨਾ।
ਹਾਂ ਹਾਂ।